ਮਸ਼ਹੂਰ KMAXX ਹਸਪਤਾਲ ਨੂੰ ਹੁਣ ਨਵੇਂ ਨਾਂ ਅਤੇ ਪ੍ਰਬੰਧਨ ਨਾਲ ਜਾਣਿਆ ਜਾਵੇਗਾ। KMAXX ਹਸਪਤਾਲ ਦਾ ਟੇਕਓਵਰ ਸ਼ੂਰ ਹਸਪਤਾਲ ਵੱਲੋਂ ਪੂਰੀ ਤਰ੍ਹਾਂ ਕਾਨੂੰਨੀ ਅਤੇ ਵਿਧੀਵਤ ਤਰੀਕੇ ਨਾਲ ਕਰ ਲਿਆ ਗਿਆ ਹੈ। ਹੁਣ ਇਹ ਹਸਪਤਾਲ KMAXX ਸ਼ੂਰ Medicity ਦੇ ਨਾਂ ਨਾਲ ਜਾਣਿਆ ਜਾਵੇਗਾ। ਜਾਣਕਾਰੀ ਦਿੰਦਿਆਂ ਹੋਇਆਂ ਚੇਅਰਮੈਨ Jp shoor ਅਤੇ ਮੈਨੇਜਿੰਗ ਡਾਇਰੈਕਟਰ ਡਾਕਟਰ ਸੂਰਜ ਸ਼ੂਰ ਨੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਦੱਸਿਆ ਕਿ ਸ਼ੂਰ ਹਸਪਤਾਲ ਵੱਲੋਂ ਹੁਣ ਸਿਵਲ ਲਾਈਨ ਦੇ ਏਰੀਏ ਦੇ ਲੋਕਾਂ ਨੂੰ ਵੀ ਸਹੂਲਤਾਂ ਦਿੱਤੀਆਂ ਜਾਣਗੀਆਂ ਅਤੇ 25 ਜੁਲਾਈ ਤੋਂ KMAXX ਸ਼ੂਰ Medicity ਵੱਲੋਂ ਲੋਕਾਂ ਨੂੰ ਸਿਹਤ ਸੁਵਿਧਾਵਾਂ ਦਿੱਤੀਆਂ ਜਾਣਗੀਆਂ। ਸ਼ੂਰ ਹਸਪਤਾਲ ਦੇ ਡਾਕਟਰ ਸੂਰਜ ਸ਼ੂਰ ਨੇ ਕਿਹਾ ਕਿ ਉਹ ਆਧੁਨਿਕ ਸਹੂਲਤਾਂ, ਤਜਰਬੇਕਾਰ ਮੈਡੀਕਲ ਟੀਮ ਅਤੇ ਉੱਨਤ ਟੈਕਨੋਲੋਜੀ ਰਾਹੀਂ ਮਰੀਜ਼ਾਂ ਨੂੰ ਸ਼੍ਰੇਸ਼ਠ ਇਲਾਜ ਦੇਣ ਲਈ ਵਚਨਬੱਧ ਹੈ।
एक बहुत शुभ सूचना मैं आपको देना चाह रहा हूं कि शूर हॉस्पिटल ने KMAX American hospital के साथ कोलैबोरेशन करके एक बहुत बड़ा प्रोजेक्ट, बहुत बड़ा हॉस्पिटल खोलने की योजना बनाई है, जिसका आयोजन या जिसका उद्घाटन हम 25th को कर रहे हैं। आप सभी जानते हैं कि शूर हॉस्पिटल जो खजाना गेट में स्थित है, पिछले कई सालों से समाज को बहुत ऊंची मेडिकल सेवाएं दे रहा है और मैं समझता हूं कि इसका सारा श्रेय डॉक्टर सूरज शूर और डॉक्टर गायत्री शूर को जाता है, जिन्होंने बहुत बड़ी रात दिन मेहनत करके अपना नाम कमाया है, बहुत उपलब्धि प्राप्त की है। और कहते हैं कि there is a scope for improvement। और हमने ये सोचा कि जो उपलब्धियां, जो इलाज चंडीगढ़ जाकर के, अमृतसर से लोग वहाँ जाते हैं, तंग होते हैं और वहाँ इलाज कराने के लिए जाते हैं, वो सारा इलाज, सारी मेडिकल सुविधाएं उस हॉस्पिटल में हम प्रोवाइड करेंगे।
ਮੀਨਵਾਈਲ, ਜਿਹੜਾ KMAX American hospital ਹੈ, ਮਾਲ ਰੋਡ ਸਥਿਤ, ਜਿਹੜਾ ਪਹਿਲਾਂ ਵੇਦ ਗੁਪਤਾ ਹਸਪੀਟਲ ਹੁੰਦਾ ਸੀਗਾ, ਉਹ ਡਾਕਟਰ ਹਰਸ਼ ਦੱਤਾ, ਉਹਨਾਂ ਨੇ ਉਹ ਸ਼ੁਰੂ ਕੀਤਾ ਸੀਗਾ ਪਿਛਲੇ ਸਾਲ ਤੇ he is very good friend of mine. ਉਹਨਾਂ ਨੇ ਜਦੋਂ ਮੇਰੇ ਨਾਲ ਇੱਥੇ ਆ ਕੇ ਮਿਲੇ ਤਾਂ ਉਹਨਾਂ ਨੂੰ ਲੱਗਾ ਕਿ ਜਿਹੜੀਆਂ ਇੱਥੇ ਸਰਵਿਸਿਜ਼ ਅਸੀਂ ਦੇ ਰਹੇ ਹਾਂ, ਉਹਦਾ ਸਟੈਂਡਰਡ ਅਮਰੀਕਨ ਸਟੈਂਡਰਡ ਦੇ ਹਿਸਾਬ ਨਾਲ ਹੈ, because ਜਿਹੜਾ KMAX hospital ਚਲਾ ਰਹੇ ਆ, ਉਹ ਵੀ ਅਮਰੀਕਨ ਸਟੈਂਡਰਡ ਦੇ ਹਿਸਾਬ ਨਾਲ ਪੀਡੀਆ ਦੀ ਸਰਵਿਸਿਜ਼ ਔਰ ਗਾਇਨੀ ਸਰਵਿਸਿਜ਼ ਆਲਰੇਡੀ ਉੱਥੇ ਦੇ ਰਹੇ ਆ। ਤੇ ਉਹ they were in search ਕਿ ਕੋਈ ਕੋਲੈਬੋਰੇਟਰ ਉਹਨਾਂ ਨੂੰ ਮਿਲੇ ਜਿਹੜਾ ਬਾਕੀ ਦੀਆਂ ਪੀਡੀਆ ਐਂਡ ਗਾਇਨੀ the services ਤੋਂ ਇਲਾਵਾ ਬਾਕੀ ਉਹ ਸਰਵਿਸਿਜ਼ ਅਮਰੀਕਨ ਸਟੈਂਡਰਡ ਦੇ ਹਿਸਾਬ ਨਾਲ ਜਾਂ ਇੰਡੀਅਨ ਜਿਹੜੇ NABH standard ਦੇ ਹਿਸਾਬ ਨਾਲ ਦੇ ਸਕਣ।
ਤੇ ਇਹ ਸਾਰਾ ਦੇਖ ਕੇ ਜਦੋਂ ਮੈਨੂੰ ਮਿਲੇ, ਉਹਨਾਂ ਨੂੰ ਇੱਥੇ ਦੇ ਸਟੈਂਡਰਡ ਪਸੰਦ ਆਏ ਤੇ ਉਹਨਾਂ ਨੇ ਮੇਰੇ ਵੱਲ ਹੱਥ ਮਿਲਾਇਆ ਕਿ ਤੁਸੀਂ ਸਾਡੇ ਨਾਲ ਆ ਕੇ ਸਾਡਾ ਜਿਹੜੇ ਬਾਕੀ ਸੁਪਰ ਸਪੈਸ਼ਲਿਟੀ ਸਰਵਿਸਿਜ਼ ਹੈ, ਉਹਨੂੰ ਤੁਸੀਂ ਚਲਾਓ। ਤੇ ਮੇਰੀ ਉਹਨਾਂ ਨਾਲ, ਮੈਂ ਅਨਾਉਂਸ ਕਰਨਾ ਚਾਹੁੰਦਾ ਕਿ ਮੇਰੀ ਉਹਨਾਂ ਨਾਲ, ਮੈਂ ਉਹਨਾਂ ਨੂੰ ਹਾਂ ਕੀਤੀ ਔਰ ਮੇਰੀ ਉਹਨਾਂ ਨਾਲ ਕੋਲੈਬੋਰੇਸ਼ਨ ਹੋ ਗਈ ਹੈ। ਹੁਣ ਕੋਲੈਬੋਰੇਸ਼ਨ ਤੋਂ ਬਾਅਦ KMAX American Hospital and Shoor Multi Super Speciality Hospital the collaboration ਤੋਂ ਬਾਅਦ ਅਸੀਂ ਸ਼ੂਰ ਹਸਪੀਟਲ ਇੱਕ ਸੈਕੰਡ ਯੂਨਿਟ ਉਹਨਾਂ ਦੀ ਪ੍ਰੀਮਿਸਿਸ ਵਿੱਚ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦਾ ਨਾਮ ਹੈ KMAX ਸ਼ੂਰ ਮੈਡੀਸਿਟੀ।